ਵੀਰ ਸਿੰਘ ਆ ਤੇ ਜਿਹੜੇ ਮੁੰਡੇ ਦੀ ਡਲੇ ਦਾ ਰਹਿਣ ਵਾਲਾ ਮੇਰਾ ਬ੍ਰਦਰ ਸੀਗਾ ਵੱਡਾ, ਤੇ ਉਹ ਸਾਊਦੀ ਇੱਥੇ ਕੁਵੈਤ ਕੰਮ ਕਰਦੇ ਸੀਗੇ।
ਹੂੰ। ਜੀ।
ਤੇ ਨੌ ਤਰੀਕ ਨੂੰ ਆਪਣੇ ਕੰਮ ਲਈ ਜਾ ਰਹੇ ਸੀ ਤੇ ਸੱਤ ਜਣੇ ਸੀਗੇ, ਦੋ ਉਹਨਾਂ ਨਾਲ ਪਾਕਿਸਤਾਨ ਦੇ ਦੱਸੇ ਜਾ ਰਹੇ ਨੇ ਤੇ ਪੰਜ ਬੰਦੇ ਇੱਧਰ ਦੇ ਦੱਸੇ ਜਾ ਰਹੇ ਨੇ ਜਿਨ੍ਹਾਂ ਦਾ ਐਕਸੀ ਕਾਰ ਐਕਸੀਡੈਂਟ ਹੋਇਆ। ਤੇ ਉਹਨਾਂ ਵਿੱਚ ਅ, ਮੇਰੇ ਸੁਣਨ 'ਚ ਤੇ ਜਿਹੜੇ ਮੁੰਡੇ ਉੱਧਰ ਨੇ ਉਹਨਾਂ ਨੇ ਇਹੀ ਦੱਸਿਆ ਕਿ ਸੱਤੇ ਦੀ ਸੱਤਾਂ ਦੀ ਡੈਥ ਹੋ ਗਈ ਆ।
ਹੂੰ।
ਤੇ ਬਾਕੀ ਇਹ ਆ ਵੀ ਪੰਜਾਂ ਕੁ ਦੀ ਸ਼ਨਾਖਤ ਹੋਈ ਆ ਤੇ ਦੋ ਬੰਦਿਆਂ ਦੀ ਹਲੇ ਕੋਈ ਸ਼ਨਾਖਤ ਸ਼ਨਾਖਤ ਨਹੀਂ ਹੋ ਰਹੀ।
ਤੇ ਜਿਹੜੇ ਇਹ ਨੌਜਵਾਨ ਸੀ ਪੰਜ, ਇਹਨਾਂ ਦੇ ਵਿੱਚੋਂ ਪੰਜਾਬ ਦੇ ਕਿੰਨੇ ਸੀ ਨੌਜਵਾਨ, ਇਸ ਬਾਰੇ ਪਤਾ ਚੱਲ ਪਾਇਆ?
ਪੰਜਾਬ ਦੇ ਤੇ ਭਾਜੀ ਵੀ ਜਿੱਦਾਂ ਜਿੱਦਾਂ ਮੈਂ ਉੱਧਰ ਦੇ ਮੁੰਡੇ ਨੇ ਜਿਹੜੇ ਮਗਰ ਦੌੜ ਭੱਜ ਕਰ ਰਹੇ ਆ, ਮੈਂ ਉਹਨਾਂ ਨਾਲ WhatsApp 'ਤੇ ਕਾਲ ਕਰਦਾ ਜਾਂ ਫੋਨ 'ਤੇ ਗੱਲ ਕਰਦਾ ਤੇ ਉਹ ਇਹੀ ਦੱਸਦੇ ਨੇ, ਪਤਾ ਲੱਗਣ 'ਚ ਆਉਂਦਾ ਕਿ ਇੱਕ ਜਲੰਧਰ ਦਾ, ਇੱਕ ਅੰਮ੍ਰਿਤਸਰ ਦਾ ਤੇ ਇੱਕ ਮੇਰਾ ਬ੍ਰਦਰ ਸੀਗਾ।
ਤੇ ਕੁੱਲ ਕਿੰਨੇ, ਸੱਤ ਨੌਜਵਾਨ ਸੀ?
ਹਾਂ, ਸੱਤ ਨੌਜਵਾਨ।
ਸੋ ਕਿੰਨੀ ਦੇਰ ਪਹਿਲੇ ਜਿਹੜੇ ਇਹ ਬਾਹਰ ਗਏ ਸੀ ਵਿਦੇਸ਼ ਤੁਹਾਡੇ ਬ੍ਰਦਰ ਸੀ?
ਭਾਜੀ ਡੇਢ ਸਾਲ ਪਹਿਲਾਂ ਗਿਆ ਸੀਗਾ।
ਡੇਢ ਸਾਲ ਪਹਿਲੇ।
ਹਾਂਜੀ।
ਸੋ ਹੁਣ ਪਰਿਵਾਰ 'ਚ ਕੌਣ ਕੌਣ ਪਿੱਛੇ?
ਪਰਿਵਾਰ 'ਚ ਬਸ ਮੇਰੇ ਭਾਬੀ ਜੀ ਨੇ ਤੇ ਮੇਰਾ ਬ੍ਰਦਰ ਦਾ ਬੱਚਾ ਆ ਤੇ ਮੇਰੇ ਫਾਦਰ ਸਾਹਿਬ ਨੇ, ਮੇਰੀ ਵਾਈਫ ਆ ਤੇ ਇੱਕ ਮੇਰਾ ਬੱਚਾ ਆ।
ਸੋ ਕੀ ਮੰਗ ਕਰਨਾ ਚਾਹੁੰਦੇ ਹੋ ਸਰਕਾਰ ਤੋਂ ਤੁਸੀਂ, ਕਿਉਂਕਿ ਵਿਦੇਸ਼ 'ਚ ਤੁਸੀਂ ਰੋਜ਼ੀ ਰੋਟੀ ਕਮਾਉਣ ਦੇ ਲਈ ਸਾਰਾ।
ਮੰਗ ਭਾਜੀ ਇਹੋ ਹੀ ਆ ਵੀ ਇਨਸਾਨ ਇਨਸਾਨ ਭਾਜੀ ਰੋਟੀ ਤਾਂ ਮਿਹਨਤ ਕਰਕੇ ਵੀ ਖਾ ਲਏਗਾ, ਪਰ ਜਿਹੜੀਆਂ ਉੱਥੇ ਵਿਦੇਸ਼ਾਂ ਵਿੱਚ ਡੈੱਡ ਬੋਡੀਆਂ ਰੁਲਦੀਆਂ ਨਾ, ਇਹ ਸਰਕਾਰ ਨੂੰ ਕੋਈ ਹੱਲ ਕਰਨਾ ਚਾਹੀਦਾ। ਠੀਕ ਹੈ ਜੀ, ਸਰਕਾਰ ਕੋਲ ਇਹੋ ਮੰਗ ਹੋਣੀ ਚਾਹੀਦੀ ਹੈ ਵੀ ਜੇ ਕਿਸੇ ਦਾ ਧੀ ਪੁੱਤ ਇੱਦਾਂ ਹੋ ਜੇ ਬਾਹਰ ਤੇ ਉਹਦੀ ਡੈੱਡ ਬੋਡੀ ਸਰਕਾਰ ਦੀ ਜ਼ਿੰਮੇਵਾਰੀ ਹੈ ਮੰਗਾਉਣ ਦੀ ਹੋਣੀ ਚਾਹੀਦੀ ਹੈ।
ਸੋ ਕੀ ਅਪੀਲ ਕੀ ਹੈ ਤੁਹਾਡੇ ਵੱਲੋਂ?
ਅਪੀਲ ਇਹੀ ਹੈ ਜੀ ਵੀ ਸਰਕਾਰ ਨੂੰ ਇਹ ਸੋਚਣਾ ਚਾਹੀਦਾ ਕਿ ਜੇ ਕਿਤੇ ਕਿਸੇ ਨਾਲ ਵੀ ਇੱਦਾਂ, ਕਿਸੇ ਨਾਲ ਵੀ ਹੋ ਸਕਦਾ ਇੱਦਾਂ, ਇਹ ਨਹੀਂ ਵੀ ਕਿ ਸਾਡੇ ਨਾਲ ਹੀ ਹੋਇਆ, ਕਿਸੇ ਨਾਲ ਵੀ ਹੋ ਸਕਦਾ, ਵੀ ਸਰਕਾਰ ਦੀ ਜ਼ਿੰਮੇਵਾਰੀ ਬਣਦੀ ਹੈ। ਹੁਣ ਉੱਥੇ ਜਿਹੜੇ ਮੁੰਡੇ ਮਿਹਨਤ ਕਰਦੇ ਆ, ਕੀ ਪਤਾ ਉਹਨਾਂ ਦੀ ਸੈਲਰੀ ਆਈ ਹੈ ਜਾਂ ਨਹੀਂ ਆਈ, ਮੈਂ ਫਿਰ ਵੀ ਉਹਨਾਂ ਦਾ ਬੜਾ ਧੰਨਵਾਦ ਕਰਦਾ, ਉਹਨਾਂ ਨੇ ਜਿੰਨਾ ਹੈਗਾ ਕੋਸ਼ਿਸ਼ ਕਰਕੇ ਤੇ ਮੇਰੇ ਭਰਾ ਦੀ ਡੈੱਡ ਬੋਡੀ ਪਹੁੰਚਾਉਣ 'ਚ ਮੇਰੀ ਮਦਦ ਕਰ ਰਹੇ ਨੇ। ਤੇ ਇਹਦੇ ਵਿੱਚ ਜੇ ਇਹੀ ਸਰਕਾਰ ਦਾ ਆਪਣਾ ਸਰਕਾਰ ਰੋਲ ਨਿਭਾਏ ਤੇ ਜਿਹੜੇ ਮੁੰਡੇ ਆ ਉਹਨਾਂ ਨੂੰ ਵੀ ਥੋੜ੍ਹੀ ਆਸਾਨੀ ਹੋ ਜਾਏ ਡੈੱਡ ਬੋਡੀ ਭੇਜਣ 'ਚ। ਜਿਹੜੇ ਮਹੀਨਾ ਮਹੀਨਾ ਦੋ ਦੋ ਮਹੀਨੇ ਬੰਦਿਆਂ ਦੀਆਂ ਡੈੱਡ ਬੋਡੀਆਂ ਨਹੀਂ ਆਉਂਦੀਆਂ, ਮਗਰੋਂ ਪਰਿਵਾਰ ਵਿੱਚ ਕਈ ਇੱਦਾਂ ਹੀ ਦੁੱਖ ਨਾਲ ਹੀ ਮ- ਅੱਧੇ ਪਚੱਧੇ ਬਜ਼ੁਰਗ ਖਤਮ ਹੋ ਜਾਂਦੇ ਆ, ਮਾਂ ਪਿਓ ਖਤਮ ਹੋ ਜਾਂਦਾ। ਇਸ ਚੀਜ਼ ਨੂੰ ਥੋੜ੍ਹਾ ਜਿਹਾ ਹੋਣਾ ਚਾਹੀਦਾ।
ਸਰਕਾਰ ਕੋਲੋਂ ਸਾਡੀ ਇਹੀ ਮੰਗ ਹੈ ਕਿ ਜਿਹੜੇ ਬੱਚੇ ਆਪਣੇ ਅਮ, ਜਾਂਦੇ ਨੇ ਇੱਥੋਂ ਵਿਦੇਸ਼ ਰੋਟੀ ਕਮਾਉਣ ਵਾਸਤੇ, ਰੋਜੀ ਰੋਟੀ ਕਮਾਉਣ ਵਾਸਤੇ, ਉਹਨਾਂ ਨੂੰ ਉੱਥੇ ਚੰਗੀ ਸਹੂਲਤ ਹੋਵੇ ਜਾਂ ਉਹਨਾਂ ਦੀ ਕੋਈ ਇਹੋ ਜਿਹੀ ਦੁਰਘਟਨਾ ਹੋ ਜੇ, ਉਹਨਾਂ ਨੂੰ ਮਤਲਬ ਸਹੀ ਤਰੀਕੇ ਨਾਲ ਇੰਡੀਆ ਉਹਨਾਂ ਦੀ ਡੈੱਡ ਬਾਡੀ ਜਿਹੜੀ ਉਹ ਪਹੁੰਚਾਉਣ ਦੀ ਕੋਸ਼ਿਸ਼ ਕਰੇ, ਕਿਉਂਕਿ ਇੰਨਾ ਖੱਜਲ ਖੁਆਰੀ ਹੋਣ ਦੇ ਬਾਵਜੂਦ ਵੀ ਅਤੇ ਮਤਲਬ ਜਿਹੜੀ ਡੈੱਡ ਬਾਡੀ ਉਹ ਭੇਜਦੇ ਨਹੀਂ ਹੈਗੇ। ਉੱਥੇ ਪਿੱਛੇ ਬੰਦੇ ਜਿਹੜੇ ਆਪਣੇ ਸੱਜਣ ਬੇਲੀ ਨਾ ਬੰਦਾ ਹੋਏ ਤਾਂ ਫਿਰ ਖੱਜਲ ਖਰਾਬ ਹੀ ਹੋਣਾ ਪੈਂਦਾ।
ਕੌਣ ਹੈ?
ਮੁੰਡੇ ਨੂੰ ਵੀ ਬੁਲਾ ਲਾ। ਜੱਗ ਜੱਗ ਜੱਗ।
ਬੇਟਾ ਸੀ, ਮੁੰਡਾ ਸੀ।
ਫੋਨ ਕਰ।
ਨਹੀਂ, ਆਪਣੇ ਉਮਰ ਕਿੰਨੀ ਕਿੰਨੀ ਕੁ ਉਮਰ ਹੈ?
ਹਾਂਜੀ, ਉਮਰ ਅਠੱਤੀ ਸਾਲ।
ਛੱਤੀ ਦੇ ਲਾਗੇ ਦਾ, ਸਾਡੇ ਲਾਗੇ ਲਾਗੇ ਹੀ ਆ।
ਹਾਂਜੀ।
ਕਿੰਨੇ ਸਾਲ ਹੋ ਗਏ ਗਏ ਦੇ ਉੱਥੇ ਬਾਹਰ?
ਸਾਲ ਕੁ ਹੋਇਆ ਹਲੇ, ਪਹਿਲਾਂ ਤਾਂ ਬਹੁਤ ਟਾਈਮ ਹੋ ਗਿਆ।
ਅੱਛਾ।
ਛੋਟਾ ਹਾਂ,
ਕਿੰਨਾ ਟਾਈਮ ਹੋ ਗਿਆ?
ਡੇਢ ਸਾਲ ਹੋਇਆ।
ਡੇਢ ਸਾਲ ਹੋ ਗਿਆ। ਨਹੀਂ, ਉਹਦਾ ਉਹ ਕਿੰਨੇ ਸਾਲ ਟੋਟਲ ਉੱਥੇ ਗਏ ਦੇ, ਕਿੰਨੇ ਸਾਲ ਹੋ ਗਏ?
ਪਹਿਲਾਂ ਦੋ ਤਿੰਨ ਚੱਕਰ ਲਾ ਕੇ ਆਇਆ ਉਹ।
ਉਹ ਪੰਜ ਚਾਰ ਚੱਕਰ ਲੱਗ ਗਿਆ।
ਚਾਰ ਪੰਜ ਲੱਗ ਗਏ।
ਦਸ ਬਾਰਾਂ ਸਾਲ ਦਾ ਬਾਹਰ।